ਅੱਜ ਆਪਾਂ ਦੋ ਲੋਨ ਪ੍ਰੋਗਰਾਮ ਰਿਵਿਊ ਕਰਨੇ ਆ ਜੋ ਸੈਲਫ EMPLOYED ਵਾਸਤੇ ਹੈਗੇ ਨੇ ਤੇ ਜਿਹਦੇ ਵਿੱਚ ਸਾਨੂੰ ਟੈਕਸ ਰਿਟਰਨ ਦੇਖਣ ਦੀ ਜ਼ਰੂਰਤ ਹੀ ਨਹੀਂ ਹੈਗੀ, ਰਾਈਟ? ਸੋ ਪਹਿਲਾ ਲੋਨ ਆਪਸ਼ਨ ਹੈਗਾ ਬੈਂਕ ਸਟੇਟਮੈਂਟ ਲੋਨ, ਰਾਈਟ? ਇਹਦੇ ਵਾਸਤੇ ਤੁਸੀਂ ਕੋਈ ਵੀ ਟੈਕਸ ਰਿਟਰਨ ਨਹੀਂ ਸਾਨੂੰ ਪ੍ਰੋਵਾਈਡ ਕਰਨਾ, ਪਰ ਸਿਰਫ ਤੁਸੀਂ ਆਪਣੀ ਪਰਸਨਲ ਜਾਂ ਬਿਜ਼ਨਸ ਦੀਆਂ ਸਟੇਟਮੈਂਟਾਂ ਸਾਨੂੰ ਪ੍ਰੋਵਾਈਡ ਕਰਨੀਆਂ ਨੇ, ਬਾਰਾਂ ਮਹੀਨਿਆਂ ਦੀਆਂ ਜਾਂ ਚੌਵੀ ਮਹੀਨਿਆਂ ਦੀਆਂ। ਜੇ ਚੌਵੀ ਮਹੀਨੇ ਦੀ ਦੋਗੇ, ਤੁਹਾਨੂੰ ਬੈਟਰ ਇੰਟਰਸਟ ਰੇਟ ਮਿਲੇਗਾ, ਰਾਈਟ? ਪਰ ਇਹਦੇ ਵਾਸਤੇ ਤੁਹਾਡੇ ਕਰੈਡਿਟ ਸਕੋਰ ਮੈਟਰ ਕਰਦੇ ਨੇ, ਸੱਤ ਸੌ ਦੇ ਕਰੀਬ ਚਾਹੀਦੇ ਨੇ। ਜੇ ਸੱਤ ਸੌ ਵੀਹ ਹੈਗਾ, that's good. ਕਈ ਲੈਂਡਰ ਛੇ ਸੌ ਨੱਬੇ ਵੀ ਅਲਾਉ ਕਰਦੇ ਨੇ, ਪਰ ਉਹਨਾਂ ਨੇ ਤੁਹਾਨੂੰ ਥੋੜ੍ਹਾ ਜਿਹਾ ਇੰਟਰਸਟ ਰੇਟ ਹਾਇਰ ਦੇਣਗੇ। ਪਰ ਜੇ ਤੁਹਾਡਾ ਕਰੈਡਿਟ ਸਕੋਰ ਸਾਢੇ ਸੱਤ ਸੌ ਹੈ, ਅੱਠ ਸੌ ਹੈ, ਤੁਹਾਨੂੰ ਇੰਟਰਸਟ ਰੇਟ ਬੈਟਰ ਹੀ ਮਿਲਣਗੇ। ਸੈਕਿੰਡ ਹੈਗਾ ਤੁਹਾਡੀ ਡਾਊਨ ਪੇਮੈਂਟ। ਡਾਊਨ ਪੇਮੈਂਟ ਤੁਸੀਂ ਬੈਂਕ ਸਟੇਟਮੈਂਟ ਦੇ ਵਿੱਚ ਜੇ ਤੁਸੀਂ ਇੱਕ ਯੂਨਿਟ ਹੈਗਾ ਫਿਰ ਵੀਹ ਪਰਸੈਂਟ ਹੈ ਤੇ ਜੇ ਦੋ ਪਲੱਸ ਯੂਨਿਟਸ ਨੇ ਫਿਰ ਪੱਚੀ ਪਰਸੈਂਟ ਡਾਊਨ ਪੇਮੈਂਟ ਹੈਗੀ ਹੈ, ਰਾਈਟ? ਇਸ ਬੈਂਕ ਸਟੇਟਮੈਂਟ ਤੇ ਲੋਨ ਦੇ ਵਿੱਚ ਤੁਸੀਂ ਘਰ ਦੇ ਵਿੱਚ ਖੁਦ ਪ੍ਰਾਇਮਰੀ ਰਹਿ ਵੀ ਸਕਦੇ ਹੋ ਤੇ ਜਾਂ ਉਹਨੂੰ ਰੈਂਟ ਆਊਟ ਵੀ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਰਿਸਟ੍ਰਿਕਸ਼ਨਸ ਨਹੀਂ ਹੈਗੀਆਂ। ਇਹ ਬਹੁਤ ਹੀ ਵੱਡਾ ਪਾਪੂਲਰ ਲੋਨ ਪ੍ਰੋਗਰਾਮ ਹੈਗਾ ਸਾਡੇ ਵਾਸਤੇ, ਕਿਉਂਕਿ ਇਹ ਤੁਸੀਂ ਜੇ ਤੁਸੀਂ ਸੋਚ ਰਹੇ ਹੋ ਕਿ ਮੈਂ ਕੁਆਲੀਫਾਈ ਨਹੀਂ ਕਰ ਰਿਹਾ ਆਪਣੇ ਟੈਕਸ ਰਿਟਰਨ ਦੇ ਉੱਤੇ, ਤੇ ਸ਼ਾਇਦ ਤੁਸੀਂ ਬਹੁਤ ਵਧੀਆ ਜਾਂ ਵੱਡਾ ਘਰ ਤੁਸੀਂ ਕੁਆਲੀਫਾਈ ਕਰ ਸਕੋ based on your bank statement. ਜੇ ਪਰਸਨਲ ਬੈਂਕ ਸਟੇਟਮੈਂਟ ਸੇ ਅਸੀਂ ਸਿਰਫ ਦੇਖ ਰਹੇ ਹਾਂ ਡਿਪਾਜ਼ਿਟਸ ਕਿੰਨਾ ਹੋਇਆ, ਨਾ ਕਿ ਉਹਦੇ ਵਿੱਚ ਵਿਡਰੋਲਸ ਕਿੰਨੇ ਨੇ ਜਾਂ ਹੋਰ ਕੀ ਤੁਸੀਂ ਖਰਚੇ ਕਰ ਰਹੇ ਹੋ, ਸਿਰਫ ਡਿਪਾਜ਼ਿਟਸ ਕਿੰਨੇ ਹੋ ਰਹੇ ਨੇ। ਜੇ ਪਰਸਨਲ ਦੇ ਵਿੱਚ ਹੈਗਾ, ਅਸੀਂ ਸੌ ਪਰਸੈਂਟ ਤੁਹਾਡੇ ਡਿਪਾਜ਼ਿਟ ਯੂਜ਼ ਕਰ ਸਕਦੇ ਹਾਂ, ਜੇ ਬਿਜ਼ਨਸ ਹੈ ਫਿਰ ਪੰਜਾਹ ਪਰਸੈਂਟ, ਓਕੇ। ਪਰ ਇਹਦੇ ਵਿੱਚ ਇੱਕ ਹੋਰ ਦੋ ਨੈਗੇਟਿਵ ਚੀਜ਼ਾਂ ਨੇ। ਇੱਕ ਹੈਗਾ ਕਿ ਰਿਜ਼ਰਵਸ, ਕਿ ਉਹ ਸ਼ਾਇਦ ਤੁਹਾਡੇ ਕੋਲ ਬੈਂਕ ਮੰਗੇ ਕਿ ਤਿੰਨ ਮਹੀਨੇ ਦੇ ਰਿਜ਼ਰਵਸ ਵੀ ਹੋਣੇ ਚਾਹੀਦੇ ਨੇ। ਮਤਲਬ ਕਿ ਜੇ ਤੁਹਾਡੀ ਮੰਥਲੀ ਪੇਮੈਂਟ ਪੰਜ ਹਜ਼ਾਰ ਹੈ, ਰਾਈਟ, ਤੇ ਉਹਨਾਂ ਨੇ ਪੰਦਰਾਂ ਹਜ਼ਾਰ ਤੁਹਾਡੇ ਕੋਲ ਐਕਸਟਰਾ ਬੈਂਕ ਦੇ ਵਿੱਚ ਪਿਆ ਹੋਣਾ ਚਾਹੀਦਾ। ਉਹਨੂੰ ਯੂਜ਼ ਨਹੀਂ ਕਰਨਾ, ਸਿਰਫ ਉਹ ਕੁਸ਼ਨ ਰੂਮ ਹੀ ਚਾਹੁੰਦੇ ਨੇ। ਐਂਡ ਸੈਕਿੰਡ ਹੈਗਾ ਪੀ ਪੀ ਪੀ, ਇਹ ਪ੍ਰੀ ਪੇਮੈਂਟ ਪੈਨਲਟੀ, ਮਤਲਬ ਕਿ ਅੱਜ ਤੁਸੀਂ ਬੈਂਕ ਸਟੇਟਮੈਂਟ ਲੋਨ ਲੈ ਰਹੇ ਹੋ ਤੇ ਜੇ ਤੁਸੀਂ ਇਹਨੂੰ ਪਹਿਲੇ ਤੁਸੀਂ ਪੰਜਾਂ ਸਾਲਾਂ ਦੇ ਵਿੱਚ ਤੁਸੀਂ ਇਹਨੂੰ ਰੀਫਾਈਨਾਂਸ ਕਰਾਇਆ ਤੇ ਤੁਹਾਨੂੰ ਛੇ ਮਹੀਨੇ ਦਾ ਇੰਟਰਸਟ ਰੇਟ ਇੰਟਰਸਟ ਪੇ ਕਰਨਾ ਪਏਗਾ, right? And second loan option ਹੈਗਾ ਦਸ ਨੜਿੰਨਵੇਂ, ਨਾਨ ਕਿਊ ਐਮ ਦਸ ਨੜਿੰਨਵੇਂ। ਤੁਸੀਂ ਆਪਣੇ ਦੇਖ ਸਕਦੇ ਹੋ, ਇੱਦਾਂ ਦਾ ਦਸ ਨੜਿੰਨਵੇਂ ਤੁਹਾਡਾ ਹੋਏਗਾ ਤੇ ਜੋ ਵੀ ਅਮਾਉਂਟ ਤੁਸੀਂ ਇੱਥੇ ਦੇਖ ਰਹੇ ਹੋ, ਰਾਈਟ, ਤੁਹਾਡਾ ਪੰਜਾਹ ਹੈ, ਸੌ ਹੈ, ਜੋ ਵੀ ਤੁਸੀਂ ਉਹਦੀ ਕਮਾਈ ਕਰ ਰਹੇ ਹੋ, ਤੇ ਆਪਾਂ ਉਹਦਾ ਨੱਬੇ ਪਰਸੈਂਟ ਯੂਜ਼ ਕਰ ਸਕਦੇ ਹਾਂ। ਸੋ ਜੇ ਤੁਹਾਡੇ ਕੋਲ ਲੱਖ ਡਾਲਰ ਦਾ ਦਸ ਨੜਿੰਨਵੇਂ ਹੈ ਤੇ ਆਪਾਂ ਨੱਬੇ ਹਜ਼ਾਰ ਡਾਲਰ ਤੇ ਤੁਹਾਨੂੰ ਕੁਆਲੀਫਾਈ ਕਰ ਸਕਦੇ ਹਾਂ, ਰਾਈਟ? ਵੈਰੀ ਸਿਮਿਲਰ ਗਾਈਡਲਾਈਨਸ ਨੇ ਜੋ ਆਪਣੇ ਆਪਾਂ ਬੈਂਕ ਸਟੇਟਮੈਂਟ ਵਾਸਤੇ ਕੀਤਾ। ਸੋ ਜੇ ਤੁਹਾਡੇ ਕੋਲ ਟੈਕਸ ਰਿਟਰਨਸ ਹੈਗੇ ਨੇ ਐਂਡ ਤੁਹਾਡੀ ਨੈਟ ਇਨਕਮ ਅੱਛੀ ਹੈ ਤੇ ਫਿਰ ਤੁਸੀਂ ਇਹ ਰਾਊਟ ਨਹੀਂ ਜਾਣਾ। ਤੁਸੀਂ ਇਹ ਰਾਊਟ ਉਦੋਂ ਹੀ ਜਾਣਾ ਹੈ ਜਦੋਂ ਤੁਹਾਡੇ ਟੈਕਸ ਰਿਟਰਨ ਦੇ ਉੱਤੇ ਤੁਸੀਂ ਕੁਆਲੀਫਾਈ ਨਹੀਂ ਕਰ ਰਹੇ ਹੈਗੇ। ਜੇ ਤੁਸੀਂ ਆਪਣਾ ਸਿਨੈਰੀਓ ਰਿਵਿਊ ਕਰਨਾ ਚਾਹੁੰਦੇ ਹੋ, ਪਲੀਜ਼ ਗੈਟ ਇਨ ਟੱਚ।